ਚੁੱਪ ਕਰ ਜਾਓ।
ਹਾਂਜੀ ਮੈਡਮ।
ਹਾਂਜੀ ਮੈਮ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਔਰ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਡਾਇਮੰਡ ਵੈਲਫੇਅਰ ਸੋਸਾਇਟੀ ਤੋਂ ਮੈਂ ਸਮਾਜ ਸੇਵੀ ਵੀਨੂ ਗੋਇਲ ਔਰ ਮੇਰੇ ਨਾਲ ਇੱਧਰ ਬੈਠੇ ਸੰਤੋਸ਼ ਸ਼ਰਮਾ ਜੀ, ਸ਼ਾਰਦਾ ਜੀ, ਪਿੰਕੀ ਬਰਾੜ ਜੀ, ਆਪਣੇ ਹਰਜੀਤ ਕੌਰ ਜੀ ਔਰ ਰਿਤੂ ਸਵੇਰਾ ਜੀ। ਤਾਂ ਹਰ ਸਾਲ ਦੀ ਤਰ੍ਹਾਂ ਮੈਨੂੰ ਲੱਗਦਾ ਲਗਾਤਾਰ ਚੌਵੀ ਪੱਚੀ ਸਾਲ ਹੋ ਗਏ ਤੁਹਾਡੇ ਪ੍ਰੈਸ ਮੀਡੀਆ ਦੇ ਸਹਿਯੋਗ ਰਾਹੀਂ ਇੱਕ ਆਵਾਜ਼ ਪਹੁੰਚਾਉਂਦੇ ਹਾਂ ਉਹਨਾਂ ਮਹਿਲਾਵਾਂ ਕੋਲ, ਉਹਨਾਂ ਬੇਟੀਆਂ ਕੋਲ ਜਿਨ੍ਹਾਂ ਨੂੰ ਬਹੁਤ ਤਸ਼ੱਦਦ ਨਾਲ ਇੰਤਜ਼ਾਰ ਹੁੰਦਾ ਹੈ ਸੈਲਫ ਇੰਪਲਾਇਮੈਂਟ ਟ੍ਰੇਨਿੰਗ ਕੈਂਪ ਦਾ, ਜੋ ਕਿ ਜੂਨ ਦੇ ਮਹੀਨੇ ਵਿੱਚ ਇਸ ਸੰਸਥਾ ਦੁਆਰਾ ਲਗਾਇਆ ਜਾਂਦਾ ਹੈ। ਔਰ ਇਸ ਵਾਰ ਵੀ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਿਲਾਈ, ਕਢਾਈ ਔਰ ਬਿਊਟੀ ਪਾਰਲਰ, ਮਹਿੰਦੀ, ਗਿਫਟ ਆਈਟਮਸ ਔਰ ਇਸ ਤੋਂ ਇਲਾਵਾ ਇਹਦੇ ਨਾਲ ਨਾਲ ਇੱਕ ਪੈਰਲਲ ਜਿਹੜੀ ਨਵੀਂ ਚੀਜ਼ ਇੱਕ ਐਡ ਕੀਤੀ ਹੈ, ਉਹ ਹੈ ਸੈਲਫ ਡਿਫੈਂਸ, ਜਿਹੜੀ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ ਲੜਕੀਆਂ ਨੂੰ, ਔਰ ਦੂਸਰਾ ਆਪਣਾ ਹੈਲਥ ਦੀ ਅਵੇਅਰਨੈਸ। ਤਾਂ ਕੁਝ ਹੈਲਥ ਟਿਪਸ ਤੇ ਯੋਗਾ ਤੇ ਸੈਲਫ ਡਿਫੈਂਸ ਦੇ ਨਾਲ ਨਾਲ ਸੈਲ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਇਹ ਇਸ ਵਾਰ ਪੱਚੀਵਾਂ ਕੈਂਪ ਹੈ। ਚੌਵੀ ਸਾਲਾਂ ਦੇ ਵਿੱਚ ਚੌਵੀ ਕੈਂਪ ਲੱਗੇ ਔਰ ਹਜ਼ਾਰਾਂ ਮਹਿਲਾਵਾਂ, ਚਾਹੇ ਉਹ ਬਠਿੰਡੇ ਵਿੱਚ ਵਸਦੀਆਂ, ਚਾਹੇ ਆਸ-ਪਾਸ ਪਿੰਡਾਂ ਦੀਆਂ, ਚਾਹੇ ਮੇਰੀਆਂ ਬੇਟੀਆਂ, ਔਰ ਚਾਹੇ ਉਹਨਾਂ ਦੀ ਉਮਰ ਕੋਈ ਵੀ ਹੋਵੇ, ਕੁਆਲੀਫਿਕੇਸ਼ਨ ਕੋਈ ਵੀ ਹੋਵੇ, ਸਭ ਦਾ ਸਵਾਗਤ ਹੁੰਦਾ ਇਸ ਕੈਂਪ ਵਿੱਚ। ਇਸ ਵਾਰ ਇਹ ਕੈਂਪ ਅਸੀਂ ਆਦਰਸ਼ ਸਰਕਾਰੀ ਸਕੂਲ ਲਗਾ ਰਹੇ ਹਾਂ, ਜਿਹੜਾ ਕਿ ਕੈਨਾਲ ਥਾਣੇ ਕੋਲ, ਕੈਨਾਲ ਕਲੋਨੀ, ਠੰਡੀ ਸੜਕ ਕੋਲੇ ਹੈਗਾ ਔਰ ਸੀਨੀਅਰ ਸੈਕੰਡਰੀ ਸਕੂਲ ਹੈ। ਕੱਲ੍ਹ ਤੋਂ ਇਹ ਪ੍ਰਕਿਰਿਆ ਇੱਥੇ ਸ਼ੁਰੂ ਹੋ ਰਹੀ ਹੈ ਰਜਿਸਟ੍ਰੇਸ਼ਨ ਦੀ। ਸਵੇਰ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਜਿਹੜਾ ਟਾਈਮ ਹੈ ਕਲਾਸਿਸ ਦਾ ਰਹੂਗਾ, ਲੇਕਿਨ ਜਿਹੜੀ ਪ੍ਰਕਿਰਿਆ ਉਹ ਤਿੰਨ ਦਿਨਾਂ ਦੇ ਅੰਦਰ ਅਸੀਂ ਰਜਿਸਟ੍ਰੇਸ਼ਨ ਦੀ ਖਤਮ ਕਰਾਂਗੇ, ਜਿਹੜੀ ਹੈਗੀ ਹੈ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ। ਤਾਂ ਕੱਲ੍ਹ ਆਦਰਸ਼ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਸਕੂਲ, ਕੈਨਾਲ ਥਾਣਾ। ਇੱਕ ਵਾਰ ਫੇਰ ਮੇਰੀਆਂ ਭੈਣਾਂ ਧਿਆਨ ਨਾਲ ਮੇਰੀਆਂ ਬੇਟੀਆਂ ਸੁਣ ਲੈਣ, ਕੱਲ੍ਹ ਤੋਂ ਫਾਰਮ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ, ਰਜਿਸਟ੍ਰੇਸ਼ਨ ਹੋਣੀ ਹੈ ਔਰ ਇਹ ਕੋਈ ਆਨਲਾਈਨ ਫਾਰਮ ਪ੍ਰਕਿਰਿਆ ਨਹੀਂ ਹੈ। ਇਹ ਤੁਹਾਨੂੰ ਉੱਥੇ ਆ ਕੇ ਹੀ ਰਜਿਸਟ੍ਰੇਸ਼ਨ ਕਰਾਉਣੀ ਪਊਗੀ ਔਰ ਆਪਣੀ ਇੱਕ ਫੋਟੋ ਲੈ ਕੇ ਆਉਣੀ, ਇੱਕ ਆਧਾਰ ਕਾਰਡ ਦੀ ਕਾਪੀ, ਤਾਂ ਜੋ ਤੁਹਾਨੂੰ ਬਾਅਦ ਵਿੱਚ ਮੁਸ਼ਕਿਲ ਨਾ ਆਏ। ਔਰ ਸੋਮਵਾਰ ਤੋਂ ਇਹ ਕਲਾਸਾਂ ਸ਼ੁਰੂ ਹੋ ਜਾਣਗੀਆਂ। ਤਾਂ ਇਸ ਦੀ ਸਿਖਲਾਈ ਦੀ ਕੋਈ ਫੀਸ ਨਹੀਂ ਹੈ, ਹਰ ਸਾਲ ਮੁਫਤ ਕਰਵਾਇਆ ਜਾਂਦਾ ਹੈ। ਤਾਂ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਮੀਡੀਆ ਰਾਹੀਂ ਭੈਣਾਂ ਨੂੰ, ਸਭ ਬੀਬੀਆਂ ਨੂੰ, ਮੇਰੀਆਂ ਮਾਵਾਂ ਨੂੰ, ਸਭ ਨੂੰ ਇੱਕੋ ਹੀ ਸੰਦੇਸ਼ ਕਿ ਆਓ ਇਸ ਹੁਨਰ ਦੇ ਲੰਗਰ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਰਜਿਸਟ੍ਰੇਸ਼ਨ ਦੇ ਜਿਹੜੇ ਕੋਈ ਫੀਸ ਵਗੈਰਾ ਨਹੀਂ
ਨਹੀਂ ਜੀ, ਰਜਿਸਟ੍ਰੇਸ਼ਨ ਇੱਕ ਜ਼ਰੂਰੀ ਇੱਕ ਫਾਰਮੈਲਿਟੀ ਹੈ, ਜਦੋਂ ਕਿ ਸਾਡੇ ਕੋਲ ਜਦੋਂ ਲੜਕੀਆਂ ਆਉਂਦੀਆਂ ਕਿ ਸਾਨੂੰ, ਕਿਉਂਕਿ ਅੱਜ ਕੱਲ੍ਹ ਸੇਫਟੀ ਪੁਆਇੰਟ ਆਫ View ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਨੂੰ ਪਤਾ ਹੋਵੇ ਕਿ ਜੋ ਇਨਸਾਨ ਕੈਂਪ ਦੇ ਅੰਦਰ ਐਂਟਰ ਕਰ ਰਿਹਾ ਕਿ ਉਹ ਕਿੱਥੋਂ ਆ ਰਿਹਾ, ਪ੍ਰੋਪਰ ਇੱਥੋਂ ਦਾ ਰਹਿਣ ਵਾਲਾ ਹੈ, ਕੀ ਉਹਦਾ ਐਡਰੈਸ ਹੈ, ਕੋਈ ਅਣਸੁਖਾਵੀਂ ਘਟਨਾ ਤੋਂ ਬਚਣ ਦੇ ਲਈ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਹੈ।
ਹੁਣ ਤੱਕ ਕਿੰਨੇ ਕੈਂਪ ਲਗਾ ਚੁੱਕੇ ਹੋ, ਕਿੰਨੀਆਂ ਲੜਕੀਆਂ ਔਰਤਾਂ ਨੂੰ ਜਿਹੜੇ ਤੁਸੀਂ ਸਰਟੀਫਿਕੇਟ ਦੇ ਚੁੱਕੇ ਹੋ?
ਦੇਖੋ, ਚੌਵੀ ਦੇ ਕਰੀਬ ਕੈਂਪ ਹੈ ਜਿਹੜੇ ਅੱਜ ਤੱਕ ਲੱਗ ਚੁੱਕੇ ਆ ਔਰ ਛੱਤੀ ਹਜ਼ਾਰ ਜਿਹੜੀਆਂ ਲਗਭਗ ਔਰਤਾਂ ਤੇ ਮਹਿਲਾਵਾਂ, ਸਾਡੀ ਬੇਟੀਆਂ, ਮੇਰੀਆਂ ਮਾਵਾਂ ਦੀ ਉਮਰ ਦੀਆਂ ਵੀ ਉੱਥੇ ਆਉਂਦੀਆਂ, ਬੇਟੀਆਂ ਦੀ ਉਮਰ ਦੀ ਵੀ ਆਉਂਦੀਆਂ, ਮੇਰੇ ਹਮ ਉਮਰ ਵੀ ਉੱਥੇ ਪਹੁੰਚਦੀਆਂ। ਵੱਖ-ਵੱਖ ਕੋਰਸਾਂ ਦੇ ਵਿੱਚ ਛੱਤੀ ਹਜ਼ਾਰ ਦੇ ਲਗਭਗ ਮਹਿਲਾਵਾਂ ਨੇ ਫ੍ਰੀ ਸਿਖਲਾਈ ਇੱਥੋਂ ਲੈ ਚੁੱਕੀਆਂ ਹੈਗੀਆਂ।
ਮੈਡਮ, ਜਿਹੜਾ ਸਮਾਨ ਹੋਊਗਾ ਉਹ ਆਪ ਲੈ ਕੇ ਆਉਣਗੇ ਕਿ ਉੱਥੋਂ ਦਿੱਤਾ ਜਾਊਗਾ, ਕੋਈ ਜਿਵੇਂ ਲੀੜਾ ਕੱਪੜਾ ਹੁੰਦਾ ਜਾਂ ਕੋਈ ਹੋਰ?
ਦੇਖੋ ਜੀ, ਜਦੋਂ ਅਸੀਂ ਉਹਦਾ ਇੱਕ ਸਿਸਟਮ ਬਣਾਇਆ, ਜਦੋਂ ਸਾਡੇ ਕੋਲ ਕੋਈ ਐਪਲੀਕੇਸ਼ਨ ਆਉਂਦੀ ਹੈ ਕਿ ਮੈਂ ਇਹ ਚੀਜ਼ ਮੈਂ ਆਪਣੇ ਕੋਲੋਂ ਨਹੀਂ ਲਿਆ ਸਕਦੀ, ਤਾਂ ਸਾਡੇ ਕੋਲ ਬਹੁਤ ਹੀ ਦਾਨੀ ਸੱਜਣ ਵੀ ਹੈ ਔਰ ਦੂਸਰਾ ਸਾਡੇ ਸੰਸਥਾ ਦੇ ਮੈਂਬਰ ਵੀ ਹੈ। ਇਸ ਤਰ੍ਹਾਂ ਦੀ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ। ਅਸੀਂ ਪ੍ਰੋਵਾਈਡ ਵੀ ਕਰਵਾ ਦਿੰਦੇ ਹਾਂ, ਬੱਚੀਆਂ ਕਈ ਲੈ ਕੇ ਵੀ ਆਉਂਦੀਆਂ।
ਉਹਨਾਂ ਚ ਕਿੰਨੀਆਂ ਕੁ ਔਰਤਾਂ ਨੇ ਜਿਨ੍ਹਾਂ ਸਹਾਇਕ ਧੰਦੇ ਤੌਰ ਤੇ ਉਹਨਾਂ ਨੂੰ ਬਿਜ਼ਨਸ ਸ਼ੁਰੂ ਕੀਤਾ ਉਹਨਾਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸੰਸਥਾ ਦਾ ਇੱਕ ਉਪਰਾਲਾ ਨੇਕੀ ਕਰ ਦਰਿਆ ਮੇ ਡਾਲ, ਤੇ ਮੇਰੇ ਖਿਆਲ ਇਹ ਇੱਕ ਇਨਸਾਨ ਨੂੰ ਦੇਖਣਾ ਵੀ ਚਾਹੀਦਾ। ਪਰ ਫਿਰ ਵੀ ਜੇ ਤੁਹਾਡੇ ਕੁਐਸਚਨ ਦਾ ਮੈਂ ਆਨਸਰ, ਤੁਸੀਂ ਕੁਐਸਚਨ ਬਹੁਤ ਵਧੀਆ ਕੀਤਾ, ਕਿਉਂਕਿ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਇਹ ਕਿੰਨਾ ਕੁ ਸਹਾਈ ਹੈ ਸਾਡੇ ਸਮਾਜ ਦੇ ਲਈ? ਇਹ ਉਦੋਂ ਪਤਾ ਲੱਗਦਾ ਜਦੋਂ ਅਸੀਂ ਕਿਸੇ ਗਲੀ ਦੇ ਮੋੜ ਤੇ ਜਾਂਦੇ ਹਾਂ ਜਾਂ ਕਿਸੇ ਅਸੀਂ ਕਿਸੇ ਗਲੀ ਚੋਂ ਗੁਜ਼ਰੇ ਹੁੰਦੇ, ਕਿਸੇ ਮਾਰਕੀਟ ਤੋਂ ਗੁਜ਼ਰੇ ਹੁੰਦੇ ਹਾਂ, ਤਾਂ ਪਿੱਛੋਂ ਆਵਾਜ਼ ਆਉਂਦੀ ਹੈ, "ਵੀਨੂ ਮੈਡਮ, ਅਸੀਂ ਤੁਹਾਡੇ ਕੈਂਪ ਚੋਂ ਸਿੱਖੇ ਸੀ, ਆਓ ਮਾੜਾ ਜਿਹਾ ਚਰਨ ਪਾ ਕੇ ਜਾਓ, ਆਹ ਮਾੜਾ ਜਿਹਾ ਸਾਡੇ ਘਰੇ ਹੋ ਕੇ ਜਾਓ, ਮੇਰੇ ਸੈਂਟਰ ਤੇ ਹੋ ਕੇ ਜਾਇਓ।" ਤਾਂ ਇਸ ਤਰ੍ਹਾਂ ਜਦੋਂ ਤੁਸੀਂ ਇਸ ਤਰ੍ਹਾਂ ਆਪਣੇ ਆਸ-ਪਾਸ ਦਾ ਮਾਹੌਲ ਦੇਖਦੇ ਹੋ, ਜਿੱਥੇ ਵੀ ਜਾਂਦੇ ਹੋ, ਕਿ ਲੜਕੀਆਂ ਦੇ ਵਿੱਚ ਸਭ ਤੋਂ ਪਹਿਲਾਂ ਕੌਨਫੀਡੈਂਸ, ਦੂਜਾ ਹੱਥ ਦੇ ਵਿੱਚ ਹੁਨਰ ਦੇ ਨਾਲ ਜਦੋਂ ਉਹ ਸਮਾਜ ਦੇ ਵਿੱਚ ਵਿਚਰਦੀਆਂ, ਸਾਨੂੰ ਆਸ-ਪਾਸ ਦੇਖਦੀਆਂ ਕਿ ਮਹਿਲਾਵਾਂ ਆਪਣੇ ਪੈਰਾਂ ਤੇ ਖੜੀਆਂ, ਤਾਂ ਸਾਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਉਪਰਾਲਾ ਉਹ ਸਫਲ ਹੈ।
ਮੈਡਮ, ਕਿੰਨੇ ਕੁ ਜਿਹੜੇ ਹੈਗੇ ਉੱਥੋਂ ਸਿੱਖੇ ਗਏ ਹੈਗੇ, ਕਿੰਨੇ ਇਸ ਤਰ੍ਹਾਂ ਦੇ ਕਿੰਨੇ ਕੁ ਹੈਗੇ ਕੇਸ ਜਿਹੜੇ ਕਹਿੰਦੇ?
ਦੇਖੋ ਜੀ,
ਜਿਹੜੇ ਕਿ ਤੁਸੀਂ ਗੱਲ ਕਰੀ ਹੈ ਵੀ ਵੀ ਸਾਨੂੰ ਮਿਲਦੇ ਆ ਜਾਂ ਹੁੰਦੇ, ਕੋਈ ਇਸ ਤਰ੍ਹਾਂ ਕੋਈ ਹੈਗਾ, ਕੋਈ ਕੇਸ ਆਇਆ ਤੁਹਾਡੇ ਕੋਲ ਜਿਹੜੇ ਤੁਹਾਨੂੰ ਮਿਲੇ ਹੋਣ?
ਸਾਡੇ ਕੋਲ ਜੀ ਅਨਲਿਮਟਿਡ ਕੇਸ ਹੈ। ਸਾਲ ਦੇ ਵਿੱਚ ਮੈਂ ਮਤਲਬ ਪੰਦਰਾਂ ਸੋਲਾਂ ਇਸ ਤਰ੍ਹਾਂ ਦੀ ਮਹਿਲਾਵਾਂ ਨੂੰ ਮਿਲ ਹੀ ਲੈਂਦੀ ਹਾਂ ਜਿਹੜੀਆਂ ਆਪਣਾ ਆਪਣਾ ਕੰਮ ਕਰ ਰਹੀਆਂ।
ਜਿਹੜੇ ਤੋਂ
ਸਭ ਤੋਂ ਛੋਟਾ ਤੇ ਜਿਹੜਾ ਬੇਸਿਕ ਕੰਮ ਹੈ, ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਮਹਿੰਦੀ ਤੋਂ ਲੈਂਦੇ ਹਾਂ ਅਸੀਂ। ਮਹਿੰਦੀ ਸਿੱਖ ਕੇ ਕਿ ਅਗਰ ਤਿੰਨ ਸੌ ਲੜਕੀਆਂ ਇੱਕ ਕੈਂਪ ਦੇ ਵਿੱਚ ਤਿੰਨ ਸੌ ਹੋ ਜਾਂਦੀਆਂ ਜਿਹੜੀਆਂ ਮਹਿੰਦੀ ਸਿੱਖਦੀਆਂ, ਅਗਰ ਤਿੰਨ ਸੌ ਸਿੱਖ ਕੇ ਜਾਂਦੀਆਂ ਤਾਂ ਸੌ ਡੇਢ ਸੌ ਕੈਂਪ ਲਗਾਈ ਬੈਠੀਆਂ ਹੁੰਦੀਆਂ ਜਦੋਂ ਕਰਵਾ ਚੌਥ ਦਾ ਤੀਆਂ ਦੇ ਮੇਲੇ ਹੁੰਦੇ ਆ। ਤਾਂ ਔਰ ਆਪਣੀ ਛੋਟੀ ਅਰਨਿੰਗ ਹੈ, ਉੱਥੋਂ ਹੀ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਫਾਇਦਾ ਹੋ ਰਿਹਾ।
ਇਹ ਸਰਕਾਰਾਂ ਵਾਲਾ ਕੰਮ ਕਰ ਰਹੇ ਹੋ ਤੁਸੀਂ ਤੇ ਮੋਟਿਵ ਕੀ ਹੈ ਆਪਣਾ ਵੀ ਲੜਕੀਆਂ ਨੂੰ ਜਾਂ
ਦੇਖੋ ਜੀ, ਸਾਡੀ ਐਨਜੀਓ ਦਾ ਨਾਮ ਡਾਇਮੰਡ ਵੈਲਫੇਅਰ ਸੋਸਾਇਟੀ ਹੈ। ਹੁਣ ਕਈ ਵਾਰ ਲੋਕ ਸੋਚਦੇ ਸੀ ਜਦੋਂ ਅਸੀਂ ਐਨਜੀਓ ਸ਼ੁਰੂ ਕੀਤੀ ਸੀ ਕਿ ਡਾਇਮੰਡ ਮਤਲਬ ਅਮੀਰਾਂ ਦੀ ਹੈ, ਡਾਇਮੰਡ ਮਤਲਬ ਕੋਈ ਡਾਇਮੰਡ ਨਾਮ ਹੀ ਡਾਇਮੰਡ ਕਿਉਂ ਹੈ?
ਨਾਮ ਹੀ
ਤਾਂ ਇੱਕੋ ਹੀ ਮੋਟਿਵ ਸੀ ਕਿ ਤਰਾਸ਼ਣਾ, ਮਤਲਬ ਕੁਆਲਿਟੀ ਹਰੇਕ ਦੇ ਅੰਦਰ ਹੁੰਦੀ ਹੈ, ਨਿਖਰ ਕੇ ਹਰ ਕੋਈ ਬਾਹਰ ਆਉਣਾ ਚਾਹੁੰਦਾ ਹੈ, ਲੇਕਿਨ ਉਹਨੂੰ ਤਰਾਸ਼ਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ this is the platform this is the platform ਕਿ ਦੇ ਕਮ ਫॉर।
ਜਦੋਂ ਸਟਾਰਟਿੰਗ ਕੀਤੀ ਤੁਸੀਂ ਇਕੱਲੇ ਸੀ, ਹੁਣ ਕਿੰਨੇ ਕੁ ਔਰਤ ਤੁਹਾਡੇ ਨਾਲ ਜੁੜੀਆਂ ਨੇ?
ਜੀ ਹਾਂਜੀ, ਇਹ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਅਸੀਂ ਕੈਂਪ ਲਾਇਆ ਸੰਗਵਾਨਾ ਬਸਤੀ ਐਸਐਸਡੀ ਮੰਗਤ ਰਾਮ ਸਕੂਲ ਦੇ ਵਿੱਚ, ਉਦੋਂ ਸਾਡਾ ਪਹਿਲਾ ਕੈਂਪ ਸੀ। ਔਰ ਜਦੋਂ ਅਸੀਂ ਬੁਲਾਣ ਗਏ ਉੱਥੋਂ ਦੀਆਂ ਲੜਕੀਆਂ ਨੂੰ, ਲੇਡੀਜ਼ ਨੂੰ ਦੱਸਣ ਗਏ ਵੀ ਅਸੀਂ ਇਸ ਤਰ੍ਹਾਂ ਦਾ ਕੈਂਪ ਲਾਇਆ, ਤਾਂ ਮਤਲਬ ਕਿਸੇ ਦੇ ਹਸਬੈਂਡ ਨੇ ਨਹੀਂ ਆਉਂਦੇ ਤਾਂ ਪਤਾ ਨਹੀਂ ਕੀ ਹੋਈ ਫਿਰਦੀਆਂ, ਮਤਲਬ ਪੰਜਾਬੀ 'ਚ ਦੱਸਾਂ ਵਿਹਲੀਆਂ ਫਿਰਦੀਆਂ ਧੁੱਪੇ, ਹੈ ਨਾ, ਮਤਲਬ ਜਿਹਨੂੰ ਮੈਂ ਤੁਹਾਨੂੰ ਪੰਜਾਬੀ ਭਾਸ਼ਾ 'ਚ। ਤੇ ਲੇਕਿਨ ਉਸ ਤੋਂ ਬਾਅਦ ਇੱਕ ਇੱਕ ਰੁਪਏ ਦਾ ਸਾਡਾ ਫਾਰਮ ਸੀਗਾ, ਅਸੀਂ ਕਿਹਾ ਵੀ ਇੱਕ ਰੁਪਿਆ ਲਵਾਂਗੇ, ਕਿਉਂਕਿ ਅੱਜ ਕੱਲ੍ਹ ਜਮਾ ਐਂ ਕਹਿ ਦੋ ਨਾ ਫ੍ਰੀ 'ਚ ਤਾਂ ਕਹਿਣਗੇ ਵੈਸੇ ਹੀ ਹੈ। ਇੱਕ ਰੁਪਏ ਦਾ ਫਾਰਮ ਹੈ ਜੀ, ਇਹ ਫਾਰਮ ਭਰ ਦਿਓ ਤੁਸੀਂ ਤੇ ਤੁਸੀਂ ਕੈਂਪ 'ਚ ਆਓ। ਫਿਰ ਅਸੀਂ ਮਿੰਨਤਾਂ ਕੱਢ ਕੇ ਜਦੋਂ ਉੱਥੇ ਦਸ ਕੁ ਜਣੀਆਂ ਆਈਆਂ ਪਹਿਲੇ ਦਿਨ, ਉਹਨਾਂ ਨੇ ਜਾ ਕੇ ਹੋਰਾਂ ਨੂੰ ਦੱਸਿਆ, ਕਰਦੇ ਕਰਦੇ ਸਾਡੇ ਕੋਲ ਨੌ ਦਿਨਾਂ ਦੇ ਅੰਦਰ ਅਸੀਂ ਪੰਜ ਸੌ ਦੀ ਰਜਿਸਟ੍ਰੇਸ਼ਨ ਕੀਤੀ ਪੂਰੀ ਬਸਤੀ ਦੇ ਅੰਦਰ ਹੀ। ਅੱਜ ਵੀ ਮੈਨੂੰ ਯਾਦ ਹੈ ਕਿ ਮੈਂ ਪਿੱਛੇ ਜੇ ਕਿਸੇ ਮੁਹਿੰਮ ਦੇ ਦੌਰਾਨ ਗਈ ਸੀ, ਕਿਉਂਕਿ ਮੈਂ ਚਲੋ ਇੱਥੇ ਹੁਣ ਮੈਂ ਉਹ ਗੱਲ ਨਹੀਂ ਕਰਦੀ, ਜੋ ਵੀ ਹੈ ਪਾਰਟੀ ਜੋ ਵੀ ਹੈ ਐਨੀਥਿੰਗ, ਮੈਂ ਕਿਸੇ ਕੰਮ ਗਈ ਤਾਂ ਉੱਥੇ ਮੈਨੂੰ ਅੰਦਰ ਭੱਜ ਕੇ ਬੁਲਾਇਆ, ਕੋਈ ਆਈ ਘੁੰਡ ਕੱਢਿਆ ਹੋਇਆ ਸੀ, ਕਹਿੰਦੇ ਇਹ ਤਾਂ ਵੀਨੂ ਮੈਡਮ ਹੈ, ਕਹਿੰਦੇ ਜਿਹੜੀ ਮੈਂ ਅੱਜ ਸਿਲਾਈ ਕਰੀ ਜਾਂਦੀ ਹਾਂ ਨਾ, ਆਪਣਾ ਘਰ ਚੱਲੀ ਜਾਂਦਾ, ਇਹਨਾਂ ਦੇ ਕੈਂਪ 'ਚ ਸਿੱਖ ਕੇ ਆਈ ਸੀ, ਉਹੀ ਵੀਨੂ ਮੈਡਮ ਹੈ। ਵੀਨੂ ਮੈਮ ਤੁਸੀਂ ਐਡੇ ਪਤਾ ਨਹੀਂ ਪਛਾਣ ਹੀ ਨਹੀਂ ਆਏ ਤੁਸੀਂ ਉਦੋਂ, ਕਿਉਂਕਿ ਉਦੋਂ ਮੈਂ ਅਨਮੈਰਿਡ ਸੀ ਜਦੋਂ ਇਹ ਸ਼ੁਰੂ ਕੀਤਾ, ਬਹੁਤ ਛੋਟੀ ਜਿਹੀ ਉਮਰ ਸੀ ਮੇਰੀ। ਤੇ ਉਦੋਂ ਤੋਂ ਜਿਉਂ ਉਹ ਉਪਰਾਲਾ ਸ਼ੁਰੂ ਹੋਇਆ, ਪੰਜ ਸੌ ਤੋਂ ਸ਼ੁਰੂ ਹੋ ਕੇ ਅੱਜ ਦੀ ਸੰਖਿਆ ਛੱਤੀ ਹਜ਼ਾਰ ਹੋ ਗਈ। ਤੇ ਜਿਹੜੇ ਮੈਂ ਸੀ ਤੇ ਮੇਰੇ ਨਾਲ ਦੋ ਲੜਕੀਆਂ ਸੀਗੀਆਂ, ਦੋ ਰਿਸ਼ਤੇਦਾਰਾਂ ਦੀਆਂ ਸੀ, ਦੋ ਮੇਰੀਆਂ ਸਟੂਡੈਂਟ ਸੀਗੀਆਂ, ਤੇ ਅੱਜ ਕਾਰਵਾ ਐਡਾ ਵੱਡਾ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈ। ਤੀਆਂ ਦੇ ਮੇਲੇ ਵੀ ਲੱਗਦੇ ਆ, ਲੋਹੜੀ ਦੇ ਪ੍ਰੋਗਰਾਮ ਵੀ ਹੁੰਦੇ ਆ, ਅਸੀਂ ਇਕੱਠੇ ਵੀ ਹੁੰਦੇ ਆ, ਤਾਂ ਕਾਰਵਾਂ ਬਹੁਤ ਵੱਡਾ ਹੋ ਗਿਆ।
ਤੁਸੀਂ ਸੈਲਫ ਡਿਫੈਂਸ ਦੀ ਗੱਲ ਕੀਤੀ ਹੈ, ਕਿਉਂ ਤੁਹਾਨੂੰ ਲੱਗਿਆ ਵੀ ਬੱਚਿਆਂ ਨੂੰ ਜਾਂ ਲੜਕੀਆਂ ਨੂੰ ਸੈਲਫ ਡਿਫੈਂਸ ਸਿਖਾਉਣੀ ਚਾਹੀਦੀ?
ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੈਲਫ ਡਿਫੈਂਸ ਹੈ ਕਿ ਆਪ ਇਹ ਨਹੀਂ ਕਿ ਤੁਸੀਂ ਆਪਣੀ ਰੱਖਿਆ ਕਰਨੀ ਹੈ, ਆਪਣੇ ਪਰਿਵਾਰ ਦੀ ਵੀ ਹੈ। ਦੂਸਰੀ ਤੁਸੀਂ ਦੇਖਿਆ ਕਿ ਪਿੱਛੇ ਵਾਰ ਦੀ ਵੀ ਪ੍ਰੋਬਲਮ ਆਈ, ਪਾਕਿਸਤਾਨ ਦੀ, ਹੁਣ ਤੁਸੀਂ ਜਿਹੜੀ ਵਾਰ ਹੁਣ ਹੋਈ ਹੈ ਦੇਖ ਕੇ ਹਟੇ ਹੋ, ਉਹਦੇ ਵਿੱਚ ਤੁਸੀਂ ਦੇਖੋ ਸਿਵਲ ਡਿਫੈਂਸ ਦੇ ਵਿੱਚ ਸ਼ਾਰਦਾ ਜੀ ਵੀ ਬੈਠੇ ਆ, ਇਹ ਵੀ ਮੈਂਬਰ ਹੈ, ਮੈਂ ਵੀ ਸਿਵਲ ਡਿਫੈਂਸ 'ਚ ਮੈਂਬਰ ਹਾਂ, ਮੈਂ ਡਿਪਟੀ ਪੋਸਟ ਵਾਰਡਨ ਹੈ, ਇਹਨਾਂ ਕੋਲ ਵੀ ਜ਼ਿੰਮੇਵਾਰੀ ਹੈ। ਤਾਂ ਅਸੀਂ ਸੋਚਦੇ ਹਾਂ ਕਿ ਜਿਹੜੇ ਇੱਕ ਬੰਦੇ ਨੂੰ ਇੱਕ ਟ੍ਰੇਨਿੰਗ ਹੋ ਗਈ, ਉਹ ਇਹ ਨਹੀਂ ਜ਼ਰੂਰੀ ਨਹੀਂ ਕਿ ਆਪਣੇ ਆਪ ਨੂੰ ਹੀ ਬਚਾਉਣਾ, ਉਹ ਆਪਣੇ ਪਰਿਵਾਰ ਨੂੰ ਵੀ ਸੁਰੱਖਿਆ ਕਰ ਸਕਦਾ। ਜਿਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ, ਜਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਜਾਂਦਾ, ਤਾਂ ਉਹਦੇ ਲਈ ਅੱਜ ਕੱਲ੍ਹ ਸੈਲਫ ਡਿਫੈਂਸ ਬਹੁਤ ਜ਼ਰੂਰੀ ਹੈ।
ਕੋਈ ਏਜ ਲਿਮਟ ਵੀ ਰੱਖੀ ਹੈ ਤੁਹਾਡੇ ਕੋਲ ਸੈਲਫ ਡਿਫੈਂਸ?
ਦੇਖੋ, ਏਜ ਲਿਮਿਟ ਤਾਂ ਤੁਸੀਂ ਦੇਖੋ ਇੰਨੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਮਨਾਸਟਿਕ ਕਰੀ ਜਾਂਦੀਆਂ ਨਾ, ਛੇ ਛੇ ਸਾਲ ਦੀਆਂ, ਤੁਸੀਂ ਗਰਾਊਂਡ 'ਚ ਸਟੇਡੀਅਮ 'ਚ ਹਰ ਸਾਲ ਦੇਖਦੇ ਹੋ ਪੰਦਰਾਂ ਅਗਸਤ ਛੱਬੀ ਜਨਵਰੀ ਤੇ, ਤਾਂ ਮੈਨੂੰ ਲੱਗਦਾ there there should not any age limit.
ਚਲੋ, ਬਾਕੀ ਚੀਜ਼ਾਂ ਲਈ ਵੀ ਜਾਗਰੂਕ ਕੀਤਾ ਜਾਊਗਾ। ਅੱਜ ਵਾਤਾਵਰਨ ਦਿਵਸ ਹੈ, ਕਾਫੀ ਐਨ ਜੀ ਓ ਨਾਲ ਗੱਲ ਕੀਤੀ, ਦਰਖਤ ਲਾਉਣ ਦੇ ਮਾਮਲੇ ਵਿੱਚ ਔਰਤਾਂ ਦੀ ਉਹਨਾਂ ਨੇ ਵੀ ਗੱਲ ਕੀਤੀ ਵੀ ਜਦੋਂ ਕਿਸੇ ਘਰ ਦੇ ਅੱਗੇ ਦਰਖਤ ਨਹੀਂ ਲੱਗਦਾ ਤਾਂ ਜ਼ਿਆਦਾ ਪੱਤਿਆਂ ਦੀ ਪ੍ਰੋਬਲਮ ਜਿਹੜੀ ਆ, ਇਹ ਪ੍ਰੋਬਲਮ ਔਰਤਾਂ ਦੀ ਲੱਗਦਾ ਵੀ ਇਹਨਾਂ ਤੇ ਵੀ ਜਾਗਰੂਕ ਕਰਨ ਦੀ ਲੋੜ ਆ ਵੀ ਜਦੋਂ ਕੋਈ।
ਔਰਤ ਆ, ਮਤਲਬ ਉਹਨੂੰ ਅ, ਵਾਤਾਵਰਨ ਬਾਰੇ ਜਾਂ ਬਾਕੀ ਚੀਜ਼ਾਂ ਬਾਰੇ ਜਾਂ ਅੱਜ ਕੱਲ੍ਹ ਜਿਹੜਾ ਮੋਬਾਈਲ ਤੇ ਰੀਲਾਂ ਬਾਰੇ, ਬਾਕੀ ਚੀਜ਼ਾਂ ਬਾਰੇ ਵੀ ਜਾਗਰੂਕ ਕੀਤਾ ਜਾਣਾ ਚਾਹੀਦਾ।
ਦੇਖੋ ਜੀ, ਇਹ ਇੱਕ ਕੈਂਪ ਨਹੀਂ, ਐਕਚੁਅਲੀ, ਐਕਸਕਿਊਜ਼ ਮੀ, ਇੱਕ ਪਰਸਨੈਲਿਟੀ ਡਿਵੈਲਪਮੈਂਟ ਪਲੇਟਫਾਰਮ ਵੀ ਆ।
ਕੌਣ
ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕੈਂਪ ਦੇ ਵਿੱਚ, ਅਸੀਂ ਰਾਊਂਡ ਕਰਦੇ ਹਾਂ, ਵੱਖ-ਵੱਖ ਸ਼ਖਸੀਅਤਾਂ, ਗ੍ਰੇਟ ਪਰਸਨੈਲਿਟੀ ਉੱਥੇ ਵਿਜ਼ਿਟ ਕਰਦੀਆਂ, ਤਾਂ ਉਹ ਆਪਣਾ ਜ਼ਰੂਰ ਇੱਕ ਨਾ ਇੱਕ ਪ੍ਰਭਾਵ ਜ਼ਰੂਰ ਪਾ ਕੇ ਜਾਂਦੇ ਆ।
ਕਵਰ ਕਰੀ ਜਾਂਦੇ।
ਹੁਣ ਤਾਂ ਮੈਂ ਹੈਲਥ ਦੀ ਗੱਲ ਹੀ ਕਰ ਰਹੀ, ਮੰਨ ਲਓ ਕਿ ਲੇਡੀ ਡਾਕਟਰਸ ਆਉਂਦੇ ਆ ਤਾਂ ਕੁਝ ਹੈਲਥ ਟਿਪਸ ਦੇ ਕੇ ਜਾਂਦੇ ਆ, ਕੁਝ ਉਹਨਾਂ ਨੂੰ ਅਵੇਅਰਨੈਸ ਕਰਕੇ ਜਾਂਦੇ ਆ। ਹੁਣ ਜਿਵੇਂ ਸੈਲਫ ਡਿਫੈਂਸ ਦੀ ਗੱਲ ਕੀਤੀ, ਉਹ ਵੀ ਕਿਸ ਤਰ੍ਹਾਂ ਦੇ ਮਾਹੌਲ 'ਚ ਕਿਵੇਂ ਕਿਵੇਂ ਤੁਸੀਂ ਕਿਵੇਂ ਬਚਣਾ ਜਾਂ ਕਿਵੇਂ ਬਚਾਉਣਾ, ਉਹ ਵੀ ਦੱਸਿਆ ਜਾਂਦਾ ਹੈ। ਤੀਸਰੀ ਗੱਲ ਜਿਵੇਂ ਤੁਸੀਂ ਵਾਤਾਵਰਨ ਦੀ ਕੀਤੀ, during that period we also conduct plantation day. ਉਸ ਟਾਈਮ ਉਹ ਵੀ ਉਹਨਾਂ ਨੂੰ ਮਹੱਤਤਾ ਦਰਸਾਈ ਜਾਂਦੀ ਹੈ। ਇੱਕ ਗੱਲ ਜ਼ਰੂਰ ਹੈ ਕਿ ਔਰਤ ਸਮਾਜ ਦੀ ਸਿਰਜਣਹਾਰ ਹੈ। ਜਦੋਂ ਇੱਕ ਔਰਤ ਪੜ੍ਹੀ ਲਿਖੀ ਹੋਏਗੀ, ਗੁਣਕਾਰੀ ਹੋਏਗੀ, ਇਸ ਇੱਕੀ ਤੋਂ ਪੱਚੀ ਦਿਨਾਂ ਦੇ ਕੈਂਪ ਦੇ ਵਿੱਚ ਜੋ ਜੋ ਗੁਣ ਇੱਥੋਂ ਲੈ ਕੇ ਜਾਏਗੀ, ਅਗਰ ਉਹ ਇਸ ਇਸ ਦਾ ਕੋਈ ਸੱਠ ਪਰਸੈਂਟ ਵੀ ਸਿੱਖਦੀ ਹੈ, ਸੱਤਰ ਪਰਸੈਂਟ ਵੀ ਸਿੱਖਦੀ ਹੈ, ਅੱਸੀ ਪਰਸੈਂਟ ਵੀ ਸਿੱਖਦੀ ਹੈ, ਡੈਫੀਨਿਟਲੀ ਹੈ, if she is a ਸਿਰਜਣਹਾਰ ਤਾਂ ਉਹ ਆਪਣਾ ਸਮਾਜ ਸਿਰਜੇਗੀ।
ਪਿੰਡਾਂ ਦੇ ਬੱਚੇ ਯਾਨੀ ਕਿ ਆਉਂਦੇ ਆ ਜਾਂ ਨਹੀਂ, ਯਾਨੀ ਕਿ ਸ਼ਹਿਰ ਦੇ ਬੱਚੇ ਜ਼ਿਆਦਾ ਹੁੰਦੇ ਜਾਂ ਪਿੰਡਾਂ ਦੇ ਬੱਚੇ ਜ਼ਿਆਦਾ?
ਦੇਖੋ, ਜਿਹੜੀਆਂ ਪਹਿਲੀ ਗੱਲ ਤਾਂ ਇਹ ਲੜਕੀਆਂ ਔਰ ਔਰਤਾਂ ਬਾਰਾਂ ਤੋਂ ਲੈ ਕੇ ਸੱਠ ਸਾਲ ਤੱਕ ਦੀ ਹਰੇਕ ਔਰਤ ਔਰ ਬੱਚੀ ਇਹਦੇ ਵਿੱਚ ਹੁੰਦੀ ਹੈ, ਔਰ ਮੋਸਟਲੀ ਵੈਸੇ ਜਿਹੜੀ ਤਜ- ਤਵੱਜੋ ਹੈ ਉਹ ਨੀਅਰ ਬਾਈ ਦਿੱਤੀ ਜਾਂਦੀ ਹੈ ਕਿਉਂਕਿ ਨੇੜੇ ਆ ਸਕਣ, ਜਾ ਸਕਣ। ਪਰ ਫਿਰ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਇਹ ਮੈਸੇਜ ਦੂਰ ਦੂਰ ਤੱਕ ਜਾਂਦਾ ਹੈ, ਸਾਨੂੰ ਵੀ ਅਸੀਂ ਹੈਰਾਨ ਹੋ ਜਾਂਦੇ ਹਾਂ ਜਦੋਂ ਬੱਚੀ ਆ ਕੇ ਕਹਿੰਦੀ, ਮੈਮ, ਮੇਰੀ ਬਾਰਾਂ ਵਜੇ ਬੱਸ ਹੈ, ਮੈਡਮ, ਮੈਂ ਦਸ ਮਿੰਟ ਤਾਂ ਲੇਟ ਹੋ ਗਈ, ਮੇਰੀ ਬੱਸ ਦਸ ਮਿੰਟ ਲੇਟ ਹੋ ਗਈ ਸੀ। ਫਿਰ ਅਸੀਂ ਜਦੋਂ ਪੁੱਛ ਕੇ ਹੈਰਾਨ ਹੋ ਜਾਂਦੇ ਹਾਂ ਵੀ ਕੋਈ ਕਿਹੜੇ ਪਿੰਡੋਂ ਆ ਰਹੀ ਹੈ, ਕਿੱਥੋਂ ਆ ਰਹੀ ਹੈ, ਕੋਈ ਕਿੱਥੋਂ ਆ ਰਹੀ ਹੈ। ਬਟ ਮੈਨੂੰ ਇੱਕ ਹੋਰ ਵੀ ਬੱਚਿਆਂ ਨੇ ਇੱਕ ਸਵਾਲ ਕੀਤਾ ਸੀ ਕਿ ਮੈਡਮ, ਤੁਸੀਂ ਇਹ ਕੈਂਪ ਇਕੱਲੇ ਬਠਿੰਡੇ 'ਚ ਹੀ ਕਿਉਂ ਲਾਉਂਦੇ ਹੋ, ਤੁਸੀਂ ਸਾਰੇ ਕਿਤੇ ਲਾਇਆ ਕਰੋ। ਕਿ ਮੈਨੂੰ ਤਲਵੰਡੀ ਵੀ ਪਿੱਛੇ ਜਿਹੇ ਫੋਨ ਆਇਆ, ਤੁਸੀਂ ਇੱਥੇ ਵੀ ਲਾਇਆ ਕਰੋ। ਤਾਂ ਜਿੰਨਾ ਕੁ ਦਾਇਰਾ ਹਜੇ ਮੇਥੋਂ ਆਪਦੇ ਸੋਰਸਸ ਤੋਂ ਜਿੰਨਾ ਕੁ ਕਵਰ ਹੋ ਸਕਦਾ ਹੈ, ਓਨਾ ਕੁ ਅਸੀਂ ਕਰ ਰਹੇ ਹਾਂ, ਔਰ ਪਰਮਾਤਮਾ ਸ਼ਕਤੀ ਦੇਵੇ, ਕੋਈ ਇਸ ਤਰ੍ਹਾਂ ਦਾ ਦਿਨ ਆਵੇ ਕਿ ਹਰ ਪਿੰਡ ਸ਼ਹਿਰ ਦੇ ਵਿੱਚ ਅਸੀਂ ਇਹਨੂੰ ਕਰ ਸਕੀਏ।
ਨਹੀਂ ਮੈਡਮ, ਇਹ ਇੱਕ ਪ੍ਰੋਬਲਮ ਨਹੀਂ ਹੈ ਕਿ ਬੱਚੇ ਜਿਹੜੇ ਸ਼ਹਿਰ ਵਾਲੇ ਬੱਚੇ ਆ, ਉਹ
ਕੀ ਪ੍ਰੋਬਲਮ?
ਲੋਕੇਸ਼ਨ ਚੇਂਜ ਕਰਨੀ।
ਲੋਕੇਸ਼ਨ ਚੇਂਜ ਕਰਨਾ।
ਨਹੀਂ, ਲੋਕੇਸ਼ਨ ਚੇਂਜ ਨਹੀਂ ਕੀਤੀ ਜੀ। ਜਿੱਥੋਂ ਦੀ ਡਿਮਾਂਡ ਜ਼ਿਆਦਾ ਆਉਂਦੀ ਹੈ, ਇਸ ਵਾਰ ਸਾਨੂੰ ਜ਼ਿਆਦਾ ਡਿਮਾਂਡ ਆਦਰਸ਼ ਸਕੂਲ ਲਾਲ ਸਿੰਘ ਬਸਤੀ, ਸੰਗੂਆਣਾ ਬਸਤੀ, ਅਮਰਪੁਰਾ ਬਸਤੀ ਦੀ ਆ ਰਹੀ ਹੈ।
ਹਾਂਜੀ। ਇਹ ਜਿਹੜੇ ਇੱਧਰਲੇ ਬੱਚੇ ਆਉਂਦੇ ਹੁੰਦੇ ਸੀ ਉਹ?
ਦੇਖੋ, ਪਹਿਲੀ ਗੱਲ ਤਾਂ ਬੱਚੇ ਫਿਕਸ ਨਹੀਂ ਹੁੰਦੇ। ਤੁਸੀਂ ਕਹਿੰਦੇ ਬੱਚੇ ਆਂਦੇ ਹੁੰਦੇ ਸੀ, ਉਹਨਾਂ ਨੂੰ ਮੁਸ਼ਕਿਲ ਉਹ ਜਨਰੇਸ਼ਨ ਜਿਹੜੀ ਆ, ਹੁਣ ਮੰਨ ਲਓ ਜਿਹੜੇ ਪਿਛਲੀ ਵਾਰ ਸਿੱਖ ਕੇ ਉਹ ਥੋੜਾ ਦੁਬਾਰਾ ਆਉਣਗੇ।
ਨਹੀਂ, ਚਲੋ ਸਕੂਲ 'ਚ ਜ਼ਿਆਦਾ ਬੱਚੇ ਸੈਂਟਰ 'ਚ ਸੀ।
ਅਗਲੀ ਉਹ ਸੈਂਟਰ 'ਚ ਤਾਂ ਸੀਗਾ ਜੀ, ਲੇਕਿਨ ਉਹਨਾਂ ਲਈ ਸੈਂਟਰ 'ਚ ਨਹੀਂ ਸੀ। ਜਿਹੜੀਆਂ ਉਹ ਅਮਰਪੁਰਾ ਬਸਤੀ, ਸੰਗੂਆਣਾ ਬਸਤੀ, ਉਹਨਾਂ ਲਈ ਬਹੁਤ ਮੁਸ਼ਕਿਲ ਹੈ। ਔਰ ਦੂਸਰੀ ਗੱਲ, ਉਹਨਾਂ ਦੇ ਘਰ ਦੇ ਭੇਜਦੇ ਹੀ ਨਹੀਂ ਕਈ ਤਾਂ। ਤੁਸੀਂ ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦੀ ਹਾਂ ਵੀ ਉਹ ਮਹਿਲਾ, ਸਾਡਾ ਜਿਹੜਾ ਇਹ ਪਹੁੰਚ ਅਸੀਂ ਉਹਨਾਂ ਮਹਿਲਾਵਾਂ ਤੱਕ ਕਰਨੀ ਹੈ ਜਿਨ੍ਹਾਂ ਨੂੰ ਆਉਣ ਦਿੱਤਾ ਨਹੀਂ ਜਾਂਦਾ।
ਨਹੀਂ, ਜਿਵੇਂ ਪੁਲ ਵਗੈਰਾ ਬਣ ਰਹੀ ਹੈ, ਉਹਦੇ।
ਕਰਕੇ ਥੋੜੀ ਨਾ ਬਹੁਤ ਜ਼ਿਆਦਾ।
ਅਸੀਂ ਉਧਰ, ਸਾਡੇ ਕੋਲ ਜ਼ਿਆਦਾ ਉਧਰੋਂ ਹੀ ਆਉਣਗੇ ਨਾ ਜੀ।
ਉਹ ਚੀਜ਼
ਮੁਲਤਾਨੀਆ ਪੁਲ ਦਾ ਤੁਸੀਂ ਕਹਿ ਰਹੇ ਹੋ?
ਨਹੀਂ ਨਹੀਂ, ਵੈਸੇ ਹੀ ਟ੍ਰੈਫਿਕ ਬਹੁਤ ਹੈ ਚੰਡੀਗੜ੍ਹ ਦਾ।
ਦੇਖੋ ਜੀ, ਆਏ ਲੱਗਣਾ ਤਾਂ ਹਰ ਸਾਲ ਹੀ ਹੈ। ਇਸ ਸਾਲ ਇੱਥੇ, ਅਗਲੇ ਸਾਲ ਗਵਰਨਮੈਂਟ ਗਰਲਸ ਸਕੂਲ ਹੋ ਜਾਊਗਾ।
ਨਹੀਂ, ਚਲੋ ਉਹ ਤਾਂ ਕੋਈ ਗੱਲ ਨਹੀਂ।
ਇਹ ਇਹ ਮਤਲਬ ਏਰੀਆ ਬਦਲਣਾ ਬਹੁਤ ਜ਼ਰੂਰੀ ਹੁੰਦਾ ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ ਇਸ ਤੋਂ ਰਹਿ ਜਾਏ।
ਪਰਸਨਲ ਸਕੂਲ ਨਹੀਂ ਮਿਲ ਸਕਦਾ?
ਪਰਸ਼ੁਰਾਮ ਨਗਰ ਸਕੂਲ 'ਚ ਮੈਂ ਗੱਲ ਕਰ ਲੈਂਦੀ ਹਾਂ ਜੀ, ਪਰ ਮੈਨੂੰ ਜਿੱਧਰੋਂ ਡਿਮਾਂਡ ਜ਼ਿਆਦਾ ਆ ਰਹੀ ਸੀ, ਮੈਂ ਉਧਰ।
ਨਹੀਂ, ਉਧਰ ਵੀ ਡਿਮਾਂਡ ਹੋ ਜਾਂਦੀ, ਸੈਂਟਰ ਹੈ ਨਾ।
ਠੀਕ ਹੈ ਜੀ। ਵੈਸੇ ਤੁਹਾਡੇ ਖਿਆਲ 'ਚ ਮੈਂ ਕਰਦਾ ਸੀ ਬਾਰਾਂ ਸਾਲ ਪਰਸ਼ੁਰਾਮ ਨਗਰ ਚੌਂਕ 'ਚ ਹੀ ਲਗਾਏ, ਤਾਂ ਤੁਸੀਂ ਕੀਤਾ ਕਵਰ।
ਮੈਂ ਹੀ ਕੀਤਾ।